ਉਸ ਹਾਲਤ 'ਚ ਅਰਦਾਸ ਕਰਕੇ ਤੇ ਗੁਰੂ ਸਾਹਿਬ ਦਾ ਵਾਕ ਲਵੇ। ਵਾਕ ਦੇ ਵਿੱਚ ਜੋ ਉਹਨੂੰ ਸਮਝ ਲੱਗਦੀ ਉਹਦੇ ਮੁਤਾਬਕ ਕਰੇ। ਅਗਰ ਉਸਨੂੰ ਉਸ ਵੇਲੇ ਮਤਲਬ ਉਹਨੂੰ ਇਹ ਨਹੀਂ ਸਮਝ ਲੱਗ ਰਹੀ ਕਿ ਮੈਂ ਕਰਾਂ ਜਾਂ ਨਾ ਕਰਾਂ, ਦੁਬਿਧਾ 'ਚ ਫਸਿਆ ਹੋਇਆ, ਦੁਬਿਧਾ ਜਿਹੜਾ ਦੂਰ ਦੁਬਿਧਾ ਦੂਰ ਕਰਨ ਵਾਸਤੇ ਤੇ ਬਾਣੀ ਦੇ ਆਸ ਓਟ ਆਸਰਾ ਲਵੇ, ਮਹਾਰਾਜ ਦੇ ਅੱਗੇ ਅਰਦਾਸ ਕਰੇ। ਅਰਦਾਸ ਕਰਕੇ ਤੇ ਸੱਚੇ ਪਾਤਸ਼ਾਹ ਅੱਗੇ ਸਾਰਾ, ਮਹਾਰਾਜ ਤੁਸੀਂ ਜੋ ਬਖਸ਼ਿਸ਼ ਕਰੋ, ਉਹਦਾ ਹੁਕਮਨਾਮਾ ਲਵੇ। ਹੁਕਮਨਾਮੇ ਦੇ ਵਿੱਚੋਂ ਜ਼ਰੂਰ ਮਹਾਰਾਜ ਉਹਨੂੰ ਇੰਡੀਕੇਟ ਕਰ ਦੇਣਗੇ, ਦੱਸ ਦੇਣਗੇ ਕਿ ਤੇਰਾ ਤੂੰ ਇਸ ਤਰ੍ਹਾਂ ਕਰ। ਹੋਰ ਤਾਂ ਕੋਈ ਜਾ- ਉਹ ਜਾ ਕੇ ਸੰਤ ਮਹਾਤਮਾ ਕੋਲ ਜਾਵੇ, ਜਿਹੜਾ ਆਤਮਦਰਸ਼ੀ ਹੋਵੇ, ਉਹ ਸ਼ੰਕਾ ਦੂਰ ਕਰ ਦੇਗਾ। ਦੋ ਹੀ ਗੱਲਾਂ ਨੇ, ਗੁਰੂ ਗ੍ਰੰਥ ਸਾਹਿਬ ਜੀ ਜਾਂ ਕਿਸੇ ਗੁਰਮੁਖ ਕੋਲ ਜਾਵੇ ਜਿਸ ਨੇ ਨਾਮ ਬਾਣੀ ਜਪ ਕੇ ਆਪਣੇ ਜੀਵਨ ਉੱਚਾ ਕੀਤਾ ਆ, ਉਹਦੇ ਕੋਲ ਉਹ ਵੀ ਦੱਸ ਦੇਗਾ ਤੁਹਾਨੂੰ ਵੀ ਇਹ ਠੀਕ ਹੈ ਕੰਮ ਜਾਂ ਨਹੀਂ ਠੀਕ। ਕਿਸੇ ਮਹਾਂਪੁਰਸ਼ ਦੱਸਦੇ ਵੀ ਜੇ ਕੀ ਦੱਸਦਾ, ਉਹ ਦੱਸ ਦਿੰਦਾ ਵੀ ਇਹਦਾ ਇਹ ਹੈ। ਉਹ ਉਹ ਹੁਕਮਨਾਮਾ ਲੈ ਕੇ ਉਹਦੇ ਚੋਂ ਇੰਡੀਕੇਸ਼ਨ ਆ ਜਾਂਦੀ। ਸੱਚੇ ਮਨ ਨਾਲ ਹੁਕਮਨਾਮਾ ਲਓਗੇ, ਉਹ ਸੱਚੇ ਪਾਤਸ਼ਾਹ ਆਪੇ ਉਹ ਤੁਹਾਨੂੰ ਗਾਈਡ ਕਰ ਦੇਣਗੇ। ਬਹੁਤ ਵੱਡੀ ਜੇ ਸਿਰਫ ਸਿਰਫ ਭਰੋਸਾ ਹੋਣਾ ਚਾਹੀਦਾ, ਸ਼ਰਧਾ ਪ੍ਰੇਮ ਨਾਲ ਹੁਕਮਨਾਮਾ ਲਓ। ਸ਼ਰਧਾ ਪ੍ਰੇਮ ਨਾਲ ਹੁਕਮਨਾਮਾ ਲੈ ਕੇ ਜੇ ਆਪ ਨਹੀਂ ਸਮਝ ਆਉਂਦੀ, ਕਿਸੇ ਮਹਾਂਪੁਰਸ਼ ਕੋਲ ਜਾ ਕੇ ਦੱਸੋ ਜੀ ਮਹਾਰਾਜ ਇਹ ਕੀ ਦੱਸਦੇ, ਉਹ ਫਿਰ ਆਪ ਪਰ ਗੁਰੂ ਮਹਾਰਾਜ ਸਭ ਕੁਝ ਦੱਸ ਦਿੰਦੇ ਨੇ। ਅਗਰ ਸ਼ਰਧਾ ਪ੍ਰੇਮ ਨਾਲ ਲਓਗੇ ਤਾਂ ਗੁਰੂ ਮਹਾਰਾਜ ਜੋ ਹੁਕਮਨਾਮੇ 'ਚ ਬਹੁਤ ਚੀਜ਼ਾਂ ਦੱਸ ਦੇਣਗੇ ਵੀ ਇਹ ਠੀਕ ਹੈ, ਤੂੰ ਇਸ ਰਸਤੇ ਚੱਲ।